ਇਹ ਵੀਡੀਓ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹ ਲੋਕ ਨੇ ਜਿਹੜੇ ਗੁਰੂ ਹਰਸਹਾਇ ਦੇ ਪ੍ਰਸ਼ਾਸਨ ਤੋਂ ਸਤਾਏ ਨੇ ਅਤੇ ਤਾਂ ਹੀ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਇਹਨਾਂ ਪੀੜਤ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਤਾਂ ਲੋਕ ਹਿੱਤ ਵਿੱਚ ਕਈ ਤਰ੍ਹਾਂ ਦੀਆਂ ਸਕੀਮਾਂ ਆਉਂਦੀਆਂ ਨੇ, ਪਰ ਅਧਿਕਾਰੀਆਂ ਦੀ ਨਲਾਇਕੀ ਕਾਰਨ ਇਲਾਕੇ ਦੇ ਲੋਕ ਸਾਰੀਆਂ ਸਰਕਾਰੀ ਸਕੀਮਾਂ ਲੈਣ ਤੋਂ ਵਾਂਝੇ ਰਹਿ ਜਾਂਦੇ ਨੇ। ਇਹਨਾਂ ਪੀੜਤਾਂ ਦਾ ਕਹਿਣਾ ਹੈ ਕਿ ਉਹ ਸੰਬੰਧਿਤ ਅਧਿਕਾਰੀਆਂ ਕੋਲ ਕਈ ਵਾਰ ਚੱਕਰ ਕੱਟ ਚੁੱਕੇ ਨੇ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਜਿਸ ਕਾਰਨ ਅੱਜ ਉਹ ਰੋਸ ਪ੍ਰਦਰਸ਼ਨ ਕਰ ਰਹੇ। ਅੱਜ ਬੀਡੀਪੀਓ ਦਫ਼ਤਰ ਆਏ ਹੋ, ਕੀ ਮਸਲੇ, ਕੀ ਮੰਗਾਂ ਲੈ ਕੇ ਅਫਸਰਸ਼ਾਹੀ ਕੋਲ ਪਹੁੰਚੇ ਹੋ?
ਅਸੀਂ ਅੱਜ 7 ਜਨਵਰੀ 2025 ਨੂੰ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਅਗਵਾਈ ਦੇ ਹੇਠ ਬਲਾਕ ਜਥੇਬੰਦਕ ਕਮੇਟੀ ਦੇ ਵੱਲੋਂ ਗੁਰੂ ਹਰਸਹਾਇ ਦੇ ਬੀਡੀਪੀਓ ਦਫ਼ਤਰ ਦੇ ਵਿੱਚ ਪਹੁੰਚੇ ਹਾਂ ਜੀ। ਅਸੀਂ ਇਸ ਤੋਂ ਪਹਿਲਾਂ ਲਗਭਗ 9ਵੇਂ ਮਹੀਨੇ 'ਚ, 10ਵੇਂ ਮਹੀਨੇ 'ਚ ਤੇ 11ਵੇਂ ਮਹੀਨੇ 'ਚ ਤੇ 12ਵੇਂ ਮਹੀਨੇ 'ਚ ਲਗਾਤਾਰ ਇਸ ਦਫ਼ਤਰ ਦੇ ਵਿੱਚ ਅਸੀਂ ਗੇੜੇ ਮਾਰ ਚੁੱਕੇ ਹਾਂ। ਜਿਹੜੇ ਇੱਥੋਂ ਦੇ ਬੀਡੀਪੀਓ ਸਾਹਿਬ ਆ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਦੇ, ਉਹ ਮਿਲਦੇ ਨਹੀਂ। ਜਦੋਂ ਮਿਲਦੇ, ਉਹ ਅੱਗੇ ਮੀਟਿੰਗ ਦੇ ਦਿੰਦੇ ਆ ਤੇ ਜਦੋਂ ਮੀਟਿੰਗ ਕਰਨ ਆਉਂਦੇ ਉਹਨਾਂ ਦੀ ਦਿੱਤੀ ਹੋਈ ਮੀਟਿੰਗ ਤੇ, ਉਹ ਫੇਰ ਨਹੀਂ ਮਿਲਦੇ। ਜਿਹੜੇ ਇੱਥੋਂ ਦੇ ਏਪੀਓ ਦੀਪਕ ਮੋਂਗਾ ਜੀ, ਉਹ ਵੀ ਕਿਸੇ ਮਜ਼ਦੂਰ ਦੀ, ਕਿਸੇ ਵੀ ਪਿੰਡ ਦੇ ਮਸਲੇ ਦੀ ਉਹ ਧਿਆਨ ਨਾਲ ਗੱਲ ਕਰਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਸਾਡਾ ਅੱਜ ਦਾ ਮਸਲਾ ਇਹ ਆ ਕਿ ਬਹੁਤ ਸਾਰੇ ਪਿੰਡਾਂ ਦੇ ਅੰਦਰ ਮਨਰੇਗਾ ਐਕਟ ਕਾਨੂੰਨ 2005 ਦੇ ਮੁਤਾਬਕ ਸਰਕਾਰ ਨੇ ਤੇ ਕਾਨੂੰਨ ਨੇ ਗਰੰਟੀ ਕੀਤੀ ਹੋਈ ਆ ਕਿ 100 ਦਿਨ ਦਾ ਇੱਕ ਲਾਭਪਾਤਰੀ ਨੂੰ ਕੰਮ ਦੇਣਾ ਹੀ ਦੇਣਾ। ਪਰ ਇੱਥੇ ਗੁਰੂ ਹਰਸਹਾਇ ਬਲਾਕ ਦੇ ਪਿੰਡਾਂ ਦੇ ਅੰਦਰ ਮਜ਼ਦੂਰਾਂ ਨੂੰ ਇੱਕ ਮਹੀਨੇ ਦੇ ਅੰਦਰ ਕੀ, ਇੱਕ ਹਫ਼ਤੇ ਦੇ ਵਿੱਚ ਵੀ ਇੱਕ ਦਿਨ ਦਾ ਕੰਮ ਨਹੀਂ ਮਿਲਦਾ। ਅਸੀਂ ਮੰਗ ਕਰ ਰਹੇ ਹਾਂ ਕਿ ਬਹੁਤ ਸਾਰੇ ਪਿੰਡਾਂ ਦੇ ਅੰਦਰ ਕੰਮ ਬੰਦ ਪਏ ਆ ਔਰ ਬਹੁਤ ਸਾਰੇ ਪਿੰਡਾਂ ਦੇ ਅੰਦਰ ਨਜਾਇਜ਼ ਸਿਆਸੀ ਦਖਲਅੰਦਾਜ਼ੀਆਂ ਕੀਤੀਆਂ ਜਾ ਰਹੀਆਂ ਮੌਜੂਦਾ ਸਰਕਾਰ ਦੇ ਲੀਡਰਾਂ ਦੇ ਵੱਲੋਂ, ਇੱਥੋਂ ਦੇ ਐਮਐਲਏ ਦੇ ਵੱਲੋਂ। ਸਾਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਿ ਜਿਹੜਾ ਇੱਥੋਂ ਦਾ ਐਮਐਲਏ ਆ ਫੌਜਾ ਸਰਾਰੀ, ਕੰਮ ਤਾਂ ਉਹਨਾਂ ਨੂੰ ਕਰਨੇ ਚਾਹੀਦੇ ਆ ਪੰਜਾਬ ਦੇ ਤੇ ਇਲਾਕੇ ਦੇ ਵਿਕਾਸ ਦੇ ਵੱਡੇ ਕੰਮ, ਪਰ ਉਹ ਜਾਣ ਬੁੱਝ ਕੇ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਆ, ਚੱਲ ਰਹੇ ਕੰਮਾਂ ਨੂੰ ਬੰਦ ਕਰ ਰਹੇ ਆ ਤੇ ਜਿੱਥੇ ਮਜ਼ਦੂਰ ਮੰਗ ਕਰਦੇ ਆ, ਉੱਥੇ ਟੰਗ ਇਹ ਫਸਾ ਦਿੰਦੇ ਆ ਕਿ ਇੱਥੇ ਸਾਡੀ ਮਰਜ਼ੀ ਤੋਂ ਬਿਨਾਂ ਕੰਮ ਨਹੀਂ ਚੱਲਣੇ ਚਾਹੀਦੇ। ਪਰ ਜਿਹੜੇ ਇੱਥੋਂ ਦੇ ਅਧਿਕਾਰੀ ਆ, ਸੰਬੰਧਿਤ ਅਧਿਕਾਰੀ, ਚਾਹੇ ਉਹ ਬੀਡੀਪੀਓ ਆ, ਚਾਹੇ ਉਹ ਏਪੀਓ ਆ, ਚਾਹੇ ਪਿੰਡਾਂ ਦੇ ਮਨਰੇਗਾ ਸੈਕਟਰੀ ਆ, ਉਹ ਇੱਥੋਂ ਦੇ ਐਮਐਲਏ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ, ਉਹਨਾਂ ਦੇ ਕਹਿਣੇ ਤੇ ਕੰਮ ਕਰ ਰਹੇ ਆ। ਜਿਵੇਂ ਐਮਐਲਏ ਦਾ ਫੋਨ ਆਉਂਦਾ, ਉਵੇਂ ਕੰਮ ਕਰ ਰਿਹਾ ਇੱਥੋਂ ਦਾ ਪ੍ਰਸ਼ਾਸਨ। ਅਸੀਂ ਮੰਗ ਕਰਦੇ ਆ, ਪਿਛਲੇ 3 ਮਹੀਨਿਆਂ ਤੋਂ ਬਹੁਤ ਸਾਰੇ ਇੱਥੇ ਅਸੀਂ ਚੱਕਰ ਕੱਢ ਚੁੱਕੇ ਆ, ਇਹਨਾਂ ਨੂੰ ਮਿਲ ਚੁੱਕੇ ਆ, ਪਰ ਇਹਨਾਂ ਨੇ ਕਿਸੇ ਵੀ ਮਸਲੇ ਦਾ ਹੱਲ ਨਹੀਂ ਕੀਤਾ। ਸਾਡੇ ਤਾਂ ਪਿੰਡਾਂ ਦੇ ਅੰਦਰ ਅੱਜ ਫਾਰਮ ਲੈ ਕੇ ਆਏ ਆ, ਬਹੁਤ ਸਾਰੇ ਮਜ਼ਦੂਰਾਂ ਦੇ ਹਾਲੇ ਤੱਕ ਜੌਬ ਕਾਰਡ ਨਹੀਂ ਬਣਿਆ। ਦੇਖੋ ਜੀ, ਫਾਰਮ ਲੈ ਕੇ ਆਏ ਆ, ਨਵੇਂ ਸਰਪੰਚ ਦੀ ਪੰਚਾਇਤ ਦੀ ਮੋਹਰ ਲੱਗੀ ਹੋਈ ਹੈ ਉੱਪਰ। ਅਸੀਂ ਦਿਖਾਉਣਾ ਚਾਹੁੰਦੇ ਆ ਮੀਡੀਆ ਦੇ ਰਾਹੀਂ, ਪਰ ਨਿਕੰਮੀ ਸਰਕਾਰ ਤੇ ਨਿਕੰਮਾ ਸਿਸਟਮ, ਇੱਥੋਂ ਤੱਕ ਹਾਲੇ ਜੌਬ ਕਾਰਡ ਨਹੀਂ ਬਣੇ ਮਜ਼ਦੂਰਾਂ ਦੇ। ਜੇ ਜੌਬ ਕਾਰਡ ਨਹੀਂ ਬਣੇ, ਯਕੀਨਨ ਉਹਨਾਂ ਨੂੰ ਕੰਮ ਨਹੀਂ ਮਿਲਣਾ। ਜਿਨ੍ਹਾਂ ਦੇ ਬਣੇ, ਉਹਨਾਂ ਨੂੰ ਕੰਮ ਦਿੱਤਾ ਨਹੀਂ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਇੱਥੋਂ ਦੇ ਬੀਡੀਪੀਓ ਪ੍ਰਤਾਪ ਸਿੰਘ ਤੋਂ, ਏਪੀਓ ਦੀਪਕ ਮੋਂਗਾ ਤੋਂ ਕਿ ਸਰਕਾਰ ਨੇ ਗਰੰਟੀ ਕੀਤੀ ਹੋਈ ਆ, ਪੈਸਾ ਸੈਂਟਰ ਨੇ ਦੇਣਾ, ਸੈਂਟਰ ਦਾ ਕੰਮ ਆ, ਤੁਹਾਡੀ ਡਿਊਟੀ ਲੱਗੀ ਆ, ਮਜ਼ਦੂਰਾਂ ਦੀਆਂ ਜੇਬਾਂ 'ਚੋਂ ਤੁਹਾਨੂੰ ਤਨਖਾਹਾਂ ਮਿਲਦੀਆਂ, ਤੁਸੀਂ ਪਬਲਿਕ ਸਰਵੈਂਟਸ ਹੋ ਔਰ ਤੁਸੀਂ ਪਬਲਿਕ ਦੇ ਨੌਕਰ ਹੋ। ਤੁਹਾਡਾ ਫਰਜ਼ ਆ ਕਿ ਲੋਕਾਂ ਦੀ ਗੱਲ ਸੁਣਨੀ, ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਨਾ। ਸਰਕਾਰ ਤੁਹਾਨੂੰ ਤਨਖਾਹਾਂ ਦਿੰਦੀ ਹੈ ਇਸੇ ਕੰਮ ਦੀਆਂ। ਪਰ ਅਸੀਂ ਆ ਰਹੇ ਹਾਂ, ਦੇਖੋ ਇਕੱਠ ਆ, ਸਾਰੇ ਜਿਹੜੇ ਲੋਕ ਆ, ਇਹਨਾਂ ਦੀਆਂ ਸਮੱਸਿਆਵਾਂ, ਦਿੱਕਤਾਂ, ਇਹਨਾਂ ਦੇ ਪਿੰਡਾਂ 'ਚ ਕੰਮ ਬੰਦ ਪਿਆ। ਜੇਕਰ ਸਾਨੂੰ ਇੱਥੋਂ ਦੇ ਮਹਿਕਮੇ ਨੇ ਕੰਮ ਨਾ ਦਿੱਤਾ, ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਬਹੁਤ ਸਾਰੇ ਪਿੰਡਾਂ ਦੇ ਅੰਦਰ ਜਿੱਥੇ ਕੰਮ ਬੰਦ ਪਿਆ, ਮਜ਼ਦੂਰਾਂ ਦੀਆਂ ਮੀਟਿੰਗਾਂ ਕਰਾ ਕੇ, ਤਿਆਰੀ ਕਰਕੇ ਆਹ ਜਿਹੜਾ ਦਫ਼ਤਰ ਹੈ ਇਹਨੂੰ ਇੱਥੇ ਪ੍ਰੋਗਰਾਮ ਕਰਾਂਗੇ, ਇਹਨਾਂ ਦੇ ਖਿਲਾਫ ਐਕਸ਼ਨ ਕਰਾਂਗੇ। ਉਹਦੇ ਵਿੱਚ ਅਸੀਂ ਐਮਐਲਏ ਨੂੰ ਵੀ ਜਿਹੜਾ ਨਹੀਂ ਬਖਸ਼ਾਂਗੇ, ਉਹਦੇ ਖਿਲਾਫ ਵੀ ਅਸੀਂ ਸਿੱਧ ਹੋਵਾਂਗੇ। ਸੋ ਇਹ ਸਾਡੀਆਂ ਮੰਗਾਂ, ਮਨਰੇਗਾ ਕੰਮ ਚਲਾਏ ਜਾਣ, ਕੀਤੇ ਹੋਏ ਕੰਮਾਂ ਦੀ ਪੇਮੈਂਟ ਆ ਜਿਹੜੀ ਜਾਰੀ ਕੀਤੀ ਜਾਵੇ ਤੇ ਨਵੇਂ ਜੌਬ ਕਾਰਡ ਬਣਾਏ ਜਾਣ ਤੇ ਮਜ਼ਦੂਰਾਂ ਦੀ ਖੱਜਲ ਖੁਆਰੀ ਬੰਦ ਕੀਤੀ ਜਾਵੇ। ਧੰਨਵਾਦ।
ਅੱਜ ਕੀ ਮੁਸ਼ਕਲਾਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਜਦੋਂ ਤੁਸੀਂ ਦਫ਼ਤਰ ਪਹੁੰਚੇ ਹੋ?
ਅਸੀਂ ਅੱਜ ਵੀ ਨਹੀਂ ਤੇ ਇਸ ਤੋਂ ਪਹਿਲਾਂ ਕਾਫੀ ਵਾਰੀ ਇੱਥੇ ਅਸੀਂ ਚੱਕਰ ਕੱਟ ਚੁੱਕੇ ਹਾਂ। ਅਸੀਂ ਲਾਭਪਾਤਰੀ ਜਿਹੜੀ ਆ ਸਕੀਮਾਂ ਸੀ, ਜੇ ਲਾਭਪਾਤਰੀ ਸਕੀਮਾਂ ਨੇ ਉਹ ਕਿਸੇ ਨੂੰ ਮਿਲ ਨਹੀਂ ਰਹੀਆਂ। 4 ਸਾਲ ਤੋਂ ਅਸੀਂ ਇੱਥੇ ਲਟਕ ਰਹੇ ਹਾਂ। ਆਹ ਸਾਡੇ ਨਾਲ ਲੇਡੀਜ਼ ਆਈਆਂ ਨੇ, ਸਾਡੀ ਭੈਣਾਂ ਨਾਲ ਆਈਆਂ ਨੇ, 4-4 ਸਾਲ ਹੋ ਗਏ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ ਤੇ ਸ਼ਗਨ ਸਕੀਮਾਂ ਹੋ ਗਈਆਂ ਜਿਵੇਂ ਤੇ ਸਕਾਲਰਸ਼ਿਪ ਹੋ ਗਈ, ਉਹਨੂੰ ਕਿਸੇ ਨੂੰ ਪੇਮੈਂਟ ਨਹੀਂ ਮਿਲ ਰਹੀ। ਆਬਜੈਕਸ਼ਨ ਤੇ ਆਬਜੈਕਸ਼ਨ ਜਾਂ ਹੋਰ ਢੰਗ ਨਾਲ ਸਾਡੇ ਕੋਲ ਨਜਾਇਜ਼ ਢੰਗ ਨਾਲ ਰੁਪਈਏ ਉਲਝਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਕੰਮ ਕੁਝ ਵੀ ਨਹੀਂ ਕਰਦੇ। ਤੇ ਅਸੀਂ ਉਹਨਾਂ ਨੂੰ ਬਹੁਤ ਪਰੇਸ਼ਾਨ ਹੋਏ ਹਾਂ। ਅੱਜ ਫਿਰ ਅਸੀਂ ਐਸਡੀਓ ਸਾਹਿਬ ਨੂੰ ਮਿਲਣ ਆਏ ਹਾਂ। ਅੱਗੇ 18 ਨੂੰ ਵੀ ਮਿਲ ਕੇ ਗਏ ਹਾਂ। ਅੱਜ ਉਹਨੂੰ ਸਾਨੂੰ ਭਰੋਸਾ ਦਿੱਤਾ ਵੀ ਤੁਹਾਡਾ ਕੰਮ ਹੋ ਜਾਊਗਾ। ਅਸੀਂ ਉਹਨਾਂ ਦੀ ਵੇਟ 'ਚ ਬੈਠੇ ਹਾਂ।
ਅਗਰ ਕੰਮ ਨਾ ਹੋਇਆ ਤੇ ਕੀ ਐਕਸ਼ਨ ਹੋਗਾ?
ਨਹੀਂ, ਇਸ ਤੋਂ ਵੀ ਵੱਡੇ ਪੱਧਰ ਤੇ ਫਿਰ ਅਸੀਂ ਧਰਨਾ ਮੁਜ਼ਾਹਰਾ ਕਰਾਂਗੇ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਇਹ ਤਲਬਾਂਗੇ, ਅਸੀਂ ਐ ਨਹੀਂ ਬਖਸ਼ਣਾ ਇਹਨਾਂ ਨੂੰ।